ਵਾਹਿਗੁਰੂ, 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 ਵਾਹਿਗੁਰੂ। ਹਾਂਜੀ, ਬੋਲੋ ਵਾਹਿਗੁਰੂ। ਅੱਜ ਆਪਾਂ ਦੇਖਦੇ ਹਾਂ ਕਿ ਕਿਹੜੀ ਕਿਹੜੀ ਸੰਗਤ ਆਉਂਦੀ ਆ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਣੇ ਕੋਲ ਇੱਕ ਸਵਾਲ ਪਹੁੰਚਾ ਆ, ਜੋ ਕਿ ਆਪਾਂ ਨੂੰ ਰਵਿੰਦਰ ਕੌਰ ਜੀ ਕਰਦੇ ਆ। ਉਹਨਾਂ ਦਾ ਸਵਾਲ ਕੀ ਆਇਆ? ਕਹਿੰਦੇ, ਮੈਨੂੰ ਸਿਮਰਨ ਕਰਨ ਦੇ ਨਾਲ ਅਨਹਦ ਬਾਣੀ ਸੁਣਾਈ ਦਿੰਦੀ ਸੀ, ਮਾਲਕ ਦੀ ਕਿਰਪਾ ਹੋਈ, ਅਨਹਦ ਬਾਣੀ ਸੁਣਾਈ ਦਿੰਦੀ ਸੀ, ਪਰ ਕਹਿੰਦੇ ਮੈਂ ਕਿਸੇ ਨੂੰ ਦੱਸ ਬੈਠੀ। ਉਹ ਕਹਿੰਦੇ ਮੈਂ ਕਿਸੇ ਨੂੰ ਦੱਸ ਬੈਠੀ, ਉਸ ਤੋਂ ਬਾਅਦ ਕਹਿੰਦੇ ਮੈਨੂੰ ਜੋ ਅਨਹਦ ਬਾਣੀ ਸੀ, ਅਨਹਦ ਨਾਦ ਸੀ, ਅਨਹਦ ਸ਼ਬਦ ਸੀ, ਸਹਿਜ ਧੁਨ ਸੀ, ਉਹ ਸੁਣਨੀ ਬੰਦ ਹੋ ਗਈ। ਬਈ ਕੀ ਇਹ ਮੇਰਾ ਜਿਹੜਾ ਬੰਦ ਹੋ ਗਿਆ, ਕੀ ਇਹ ਦੱਸਣ ਦੇ ਨਾਲ ਬੰਦ ਹੋਇਆ? ਇਹ ਉਹਨਾਂ ਦਾ ਸਵਾਲ ਆ, ਰਵਿੰਦਰ ਕੌਰ ਜੀ। ਸੋ ਵਾਹਿਗੁਰੂ, ਆਪਾਂ ਕਿਸੇ ਵੀ ਤਰ੍ਹਾਂ ਦਾ ਕੋਈ ਵਹਿਮ ਭਰਮ ਨਹੀਂ ਕਰਨਾ ਕਿ ਦੱਸਣ ਦੇ ਨਾਲ ਇਦਾਂ ਹੋ ਗਿਆ। ਅਸਲ ਦੇ ਵਿੱਚ ਕੀ ਹੁੰਦਾ, ਦੋ ਗੱਲਾਂ ਹੋ ਸਕਦੀਆਂ। ਇੱਕ ਤਾਂ ਇਹ ਕਿ ਦੱਸਣ ਲੱਗਿਆਂ ਅਸੀਂ ਸਹੀ ਬੰਦੇ ਨੂੰ ਨਹੀਂ ਦੱਸਿਆ। ਮਤਲਬ ਜੇ ਸੋਨੇ ਦਾ ਕੋਈ ਵਪਾਰੀ ਹੋਵੇਗਾ ਤਾਂ ਜੁਆਰੀ ਕੋਲ ਜਾਣਾ ਪਵੇਗਾ, ਕਿਸੇ ਕਬਾੜੀਏ ਕੋਲ ਥੋੜ੍ਹੀ ਜਾਵਾਂਗੇ, ਹੈ ਨਾ? ਇਸੇ ਤਰ੍ਹਾਂ ਜੇ ਨਾਮ ਅਭਿਆਸੀ ਕਿਸੇ ਸਾਹਮਣੇ ਵਾਲੇ ਨਾਮ ਅਭਿਆਸੀ ਦੇ ਨਾਲ ਹੀ ਗੱਲ ਕਰੇ ਤਾਂ ਵਧੀਆ ਹੁੰਦਾ, ਸਾਹਮਣੇ ਵਾਲਾ ਜੀਵ ਵੀ ਉਸ ਦੀ ਗੱਲ ਦਾ ਹੁੰਗਾਰਾ ਭਰਦਾ। ਜੇ ਆਪਾਂ ਨਾਮ ਅਭਿਆਸੀ ਆਪਣੀ ਕਿਸੇ ਵੀ ਅਵਸਥਾ ਦਾ ਜ਼ਿਕਰ ਕਿਸੇ ਮਨਮੁਖ ਜੀਵ ਦੇ ਨਾਲ ਕਰੂਗਾ ਤਾਂ ਉਹ ਮਜ਼ਾਕ ਉਡਾਉਣਗੇ, ਤੇ ਜਦੋਂ ਮਜ਼ਾਕ ਉਡਾਉਣਗੇ ਤਾਂ ਸ਼ਬਦ ਦੀ ਚੋਟ ਵੱਜ ਸਕਦੀ ਆ, ਹਨਾ? ਜੋ ਸਾਹਮਣੇ ਵਾਲੇ ਜੀਵ ਹੱਸੂਗੇ ਵੀ ਲੈ ਵੀ ਤੈਨੂੰ ਤਾਂ ਭੁਲੇਖਾ ਪੈ ਗਿਆ, ਇਦਾਂ ਦੀ ਕੋਈ ਗੱਲ ਨਹੀਂ ਹੁੰਦੀ, ਹਨਾ? ਠੀਕ ਆ। ਦੂਸਰੀ ਗੱਲ ਕੀ ਹੋ ਸਕਦੀ ਆ ਕਿ ਦੱਸਣ ਲੱਗਿਆਂ ਨਾਮ ਅਭਿਆਸੀ ਦੇ ਅੰਦਰ ਸੂਖਮ ਹੰਕਾਰ ਆ ਜਾਂਦਾ ਆ। ਜਦੋਂ ਸੂਖਮ ਹੰਕਾਰ ਆ ਗਿਆ, ਨਾਮ ਉੱਥੋਂ ਗੁਪਤ ਹੋ ਜਾਂਦਾ। ਮਹਾਰਾਜ ਸਾਨੂੰ ਗੁਰਬਾਣੀ 'ਚ ਸਮਝਾਉਂਦੇ ਆ, ਸ਼ਬਦ ਆਉਂਦਾ ਆ, ਇਹ ਸ਼ਬਦ ਸਾਨੂੰ ਹਜੇ ਯਾਦ ਨਹੀਂ, ਯਾਦ ਆ ਗਿਆ ਤਾਂ ਆਪਾਂ ਜ਼ਰੂਰ ਪੜ੍ਹ ਲਵਾਂਗੇ। ਕਹਿੰਦੇ ਨਾਮ ਦੀ ਤੇ ਜੋ ਸਾਡੇ ਅੰਦਰ ਹੰਕਾਰ ਆਉਂਦਾ ਆ ਨਾ, ਇਹਨਾਂ ਦੀ ਕਹਿੰਦੇ ਆਪਸ ਵਿੱਚ ਨਹੀਂ ਬਣਦੀ। ਜਿੱਥੇ ਨਾਮ ਪ੍ਰਗਟ ਆ, ਉੱਥੇ ਹੰਕਾਰ ਨਹੀਂ ਹੋਣਾ, ਜਿੱਥੇ ਹੰਕਾਰ ਬੈਠਾ ਆ, ਉੱਥੇ ਨਾਮ ਨੇ ਪ੍ਰਗਟ ਨਹੀਂ ਹੋਣਾ। ਹਉਮੈ ਨਾਮੇ ਨਾਲ ਵਿਰੋਧ ਹੈ, ਦੋਏ ਨਾ ਵਸੇ ਇੱਕ ਥਾਏ। ਇਦਾਂ ਕਰਕੇ ਮਹਾਰਾਜ ਆਪਾਂ ਨੂੰ ਸਮਝਾਉਂਦੇ ਆ ਕਿ ਹਉਮੈ ਦਾ ਤੇ ਨਾਮ ਦਾ ਆਪਸ ਦੇ ਵਿੱਚ ਵਿਰੋਧ ਆ, ਇੱਕ ਦੂਜੇ ਦੇ ਵਿਰੋਧੀ ਨੇ।
ਸੋ ਜੇ ਸਾਡੇ ਅੰਦਰ ਦੱਸਣ ਲੱਗਿਆਂ ਸੂਖਮ ਹੰਕਾਰ ਆ ਗਿਆ ਤਾਂ ਸਾਡੀ ਅਵਸਥਾ ਥੱਲੇ ਆ ਜਾਣੀ। ਇਸ ਕਰਕੇ ਜਦੋਂ ਵੀ ਆਪਾਂ ਕਿਸੇ ਦੇ ਨਾਲ ਕੋਈ ਵਿਚਾਰ ਕਰਨੀ ਆ ਤਾਂ ਮਾਲਕ ਦਾ ਇੱਕ ਵਾਰ ਨਹੀਂ, 100 ਵਾਰ ਸ਼ੁਕਰਾਨਾ ਕਰਨਾ ਆ ਕਿ ਸੱਚੇ ਪਾਤਸ਼ਾਹ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਜੋ ਮੇਰੇ ਉੱਤੇ ਕਿਰਪਾ ਕਰਕੇ, ਨਾਚੀਜ਼ ਦੇ ਉੱਤੇ ਕਿਰਪਾ ਕਰਕੇ ਮੈਨੂੰ ਇੰਨੀ ਵੱਡੀ ਦਾਤ ਦੇ ਦਿੱਤੀ, ਜੋ ਦਾਤ ਆਪਾਂ ਇੱਥੇ ਸੰਸਾਰ ਦੇ ਵਿੱਚ ਧੱਕੇ ਦੇ ਨਾਲ ਨਹੀਂ ਲੈ ਸਕਦੇ। ਮਾਲਕ ਦੀ ਇੱਛਾ ਹੋਊਗੀ, ਮਾਲਕ ਨਾਮ ਅਭਿਆਸੀ ਤੇ ਖੁਸ਼ ਹੋਊਗੇ। ਹੁਣ ਨਾਮ ਅਭਿਆਸੀ ਦਾ ਫਰਜ਼ ਕੀ ਆ ਕਿ ਉਹ ਹਮੇਸ਼ਾ ਦਰ ਤੇ ਬੈਠਾ ਰਹੇ, ਦਸਮ ਦਵਾਰ ਤੇ ਬੈਠਾ ਰਹੇ, ਨੌ ਦਵਾਰਾਂ ਨੂੰ ਛੱਡ ਕੇ ਅਨਹਦ ਸ਼ਬਦਾਂ ਨੂੰ ਸੁਣਦਾ ਰਹੇ। ਇਹ ਦੋ ਪੁਆਇੰਟ ਆਪਾਂ ਜੇ ਕਵਰ ਕਰ ਲਏ, ਫਿਰ ਆਪਾਂ ਜਿਹਨੂੰ ਮਰਜ਼ੀ ਦੱਸੀਏ ਤਾਂ ਸਾਡੀ ਜਿੰਨੀ ਵੀ ਅਵਸਥਾ ਬਣੀ ਹੋਈ ਆ, ਉਹ ਘਟਦੀ ਨਹੀਂ। ਹੁਣ ਘਟਣੀ ਕਾਹਦੇ ਨਾਲ ਆ? ਇਹ ਦੋ ਚੀਜ਼ਾਂ ਆ। ਸੂਖਮ ਜੇ ਹੰਕਾਰ ਸਾਡੇ ਅੰਦਰ ਆ ਗਿਆ ਤਾਂ ਘਟਣੀ ਆ, ਤੇ ਜੇ ਅਸੀਂ ਇੱਕ ਨਾਮ ਅਭਿਆਸੀ ਕਿਸੇ ਮਨਮੁਖ ਜੀਵ ਦੇ ਨਾਲ ਵਿਚਾਰ ਕਰਦਾ ਆ, ਮਨਮੁਖ ਜੀਵ ਉਸ ਨੂੰ ਸ਼ਾਬਾਸ਼ੀ ਨਹੀਂ ਦੇਵੇਗਾ, ਸ਼ਬਦ ਦੀ ਚੋਟ ਮਾਰੇਗਾ। ਹੁਣ ਅੱਜ ਕੱਲ੍ਹ ਆਪਾਂ ਵੇਖਦੇ ਆ ਨਾ, ਇੱਕ ਭੈਣ ਜੀ ਨੇ ਆਪਣਾ ਪ੍ਰੈਕਟੀਕਲ ਪੋਡਕਾਸਟਿੰਗ ਦੇ ਵਿੱਚ ਦੱਸਿਆ ਕਿ ਉਹ ਚੰਦ ਸੂਰਜ ਤੇ ਜਾ ਆਉਂਦੇ ਆ, ਹਨਾ। ਦੇਖੋ ਵਾਹਿਗੁਰੂ, ਨਾਮ ਅਭਿਆਸੀ ਦੇ ਨਾਲ ਬਹੁਤ ਅਜਿਹੇ ਪ੍ਰੈਕਟੀਕਲ ਹੁੰਦੇ ਆ, ਇਹ ਸੱਚਾਈ ਆ 100%। ਪਰ ਜੇ ਆਪਾਂ ਹੁਣ ਜਿਹੜੇ ਨਾਮ ਸਿਮਰਨ ਨਹੀਂ ਕਰਦੇ, ਜੇ ਆਪਾਂ ਉਹਨਾਂ ਦੇ ਨਾਲ ਵਿਚਾਰ ਕਰਾਂਗੇ ਤਾਂ ਉਹ ਮਜ਼ਾਕ ਉਡਾਉਣਗੇ। ਇਸ ਕਰਕੇ ਇਹਨਾਂ ਚੀਜ਼ਾਂ ਨੂੰ ਗੁਪਤ ਰੱਖਿਆ ਜਾਂਦਾ, ਹਨਾ। ਮਾਲਕ ਵੱਲੋਂ ਵੀ ਇਹ ਵੀ ਘਰ ਦੀ ਗੱਲ ਬਾਹਰ ਨਹੀਂ ਦੱਸਣੀ। ਹੁਣ ਜਿੱਦਾਂ ਆਪਾਂ ਫੈਮਿਲੀ ਦੇ ਵਿੱਚ ਰਹਿੰਦੇ, ਆਪਾਂ ਆਪਣੇ ਬੱਚਿਆਂ ਨੂੰ ਸਿਖਾਉਂਦੇ ਆ ਕਿ ਪੁੱਤ, ਅੰਦਰਲੀ ਜਿਹੜੀ ਘਰ ਦੀ ਗੱਲ ਆ, ਉਹ ਬਾਹਰ ਜਾ ਕੇ ਨਹੀਂ ਦੱਸਣੀ, ਘਰ ਦੇ ਕਿੰਨੇ ਪਰਦੇ ਹੁੰਦੇ ਆ। ਇਸੇ ਤਰ੍ਹਾਂ ਇਹ ਵੀ ਅਮੋਲਕ ਚੀਜ਼ਾਂ ਨੇ, ਜਦੋਂ ਸਾਡਾ ਕੋਈ ਨਾ ਕੋਈ ਪ੍ਰੈਕਟੀਕਲ ਹੋ ਜਾਂਦਾ ਆ, ਸਾਡੀ ਅਵਸਥਾ ਬਣਦੀ ਆ, ਹਨਾ, ਫਿਰ ਉਹ ਨਾਮ ਅਭਿਆਸੀਆਂ ਦੇ ਨਾਲ ਜਾਂ ਗੁਰਮੁਖ ਜਨ ਜਿਹੜੇ ਹੁੰਦੇ ਆ, ਸਾਧ ਜਨ ਹੁੰਦੇ ਆ, ਬ੍ਰਹਮ ਗਿਆਨੀ ਹੁੰਦੇ ਆ, ਉਹਨਾਂ ਦੇ ਨਾਲ ਜ਼ਿਕਰ ਕਰਨਾ ਚਾਹੀਦਾ ਆ। ਬਾਕੀ ਆਪਣੀ ਮਿਹਨਤ ਨਹੀਂ ਛੱਡਣੀ। ਜੋ ਅਸੀਂ ਮਿਹਨਤ ਰੈਗੂਲਰ ਕਰਕੇ ਪਹਿਲਾਂ ਉੱਥੇ ਪਹੁੰਚੇ ਸੀ, ਸਾਨੂੰ ਅਨਹਦ ਬਾਣੀ ਸੁਣਾਈ ਦਿੱਤੀ ਸੀ, ਉਹ ਮਿਹਨਤ ਅਸੀਂ ਰੋਜ਼ਾਨਾ ਕਰਨੀ ਆ। ਜਿੰਨਾ ਵੀ ਦਿਨ ਦੇ ਵਿੱਚ ਸਮਾਂ ਮਿਲਦਾ ਆ, ਆਪਾਂ ਵਾਹਿਗੁਰੂ ਗੁਰਮੰਤਰ ਦਾ ਅਭਿਆਸ ਕਰਨਾ ਆ। ਵਾਹਿਗੁਰੂ ਗੁਰਮੰਤਰ ਦਾ ਅਭਿਆਸ ਕਰਨ ਦੇ ਨਾਲ ਮਨ ਹਮੇਸ਼ਾ ਹੀ ਵਿਚਾਰ ਰਹਿਤ ਰਹੇਗਾ। ਜਿੰਨਾ ਮਨ ਵਿਚਾਰ ਰਹਿਤ ਰਹੇਗਾ, ਸਾਨੂੰ ਜਿਹੜਾ ਸਾਡਾ ਆਲਾ ਦੁਆਲਾ, ਜਿਹੜਾ ਸਾਡੇ ਮਨ ਦਾ ਆਲਾ ਦੁਆਲਾ ਹੈ ਨਾ, ਉਹ ਸ਼ਬਦ ਦੇ ਵਿਚਕਾਰ ਰਹੇਗਾ, ਵਿਚਾਰਾਂ 'ਚ ਨਹੀਂ ਜਾਊਗਾ। ਤੇ ਜੇ ਵਿਚਾਰਾਂ 'ਚ ਚਲਾ ਗਿਆ ਤਾਂ ਇਹਨੇ ਸ਼ਬਦ ਨੂੰ ਛੱਡ ਕੇ ਵਿਚਾਰਾਂ 'ਚ ਜਾਣਾ।
ਪਰ ਜੇ ਸਾਡਾ ਪ੍ਰੈਕਟੀਕਲ ਹੈਗਾ ਆ ਪਿੱਛੇ, ਸਾਡਾ ਜਿਹੜਾ ਰੋਮ ਰੋਮ ਸਿਮਰਨ ਚੱਲਦਾ ਆ, ਹਨਾ, ਫਿਰ ਆਪਾਂ ਸ਼ਬਦ ਦੇ ਦਾਇਰੇ ਵਿੱਚ ਦਿਨ ਰਾਤ ਰਹਿੰਦੇ ਆ, ਮਾਲਕ ਦੀ ਯਾਦ ਦੇ ਵਿੱਚ ਹਮੇਸ਼ਾ ਹੀ ਜੁੜੇ ਰਹਿੰਦੇ ਆ। ਸੋ ਵਾਹਿਗੁਰੂ ਜੀ, ਇਹ ਛੋਟੀ ਜਿਹੀ ਵਿਚਾਰ ਸੀ, ਮਾਲਕ ਨੇ ਫੁਰਨਾ ਪਾਇਆ ਸੀ ਤੇ ਬਾਕੀ ਗੁਰਮੁਖਾਂ ਦਾ ਸਵਾਲ ਵੀ ਸੀ, ਬੀਬੀ ਰਵਿੰਦਰ ਕੌਰ ਜੀ, ਤੇ ਉਮੀਦ ਕਰਦੇ ਹਾਂ ਕਿ ਤੁਹਾਨੂੰ ਤੁਹਾਡੇ ਸਵਾਲ ਦਾ ਜਵਾਬ ਮਿਲ ਗਿਆ ਹੋਵੇਗਾ। ਇਹ ਤੁਹਾਨੂੰ ਵਿਚਾਰ ਵਧੀਆ ਲੱਗੇ ਤਾਂ ਅੱਗੇ ਸ਼ੇਅਰ ਜ਼ਰੂਰ ਕਰ ਦੇਣਾ ਜੀ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।